ਅੱਜ ਕਿਤੇ 6-7 ਬੱਚੇ ਨਹਾਉਣ ਆਏ ਸੀਗੇ, ਜਿਨ੍ਹਾਂ ਦੇ ਵਿੱਚੋਂ 4 ਬੱਚੇ ਆ ਜਿਹੜੇ 18, 19 ਸਾਲ, 20 ਸਾਲ, 21, 22 ਸਾਲ ਤੱਕ ਉਮਰ ਉਹਨਾਂ ਦੀ। 4 ਲੜਕੇ ਆ ਜਿਹੜੇ ਡੁੱਬ ਚੁੱਕੇ ਆ Satluj ਦਰਿਆ 'ਚ। ਨਹੀਂ ਜ਼ਿਆਦਾ ਜਿਹੜੇ ਪ੍ਰਵਾਸੀ ਆ ਰੁਕਦੇ ਨਹੀਂ ਆ, ਬਸ ਨਦੀ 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 ਕਰੀ ਜਾਂਦੇ ਆ, ਬਸ ਨਦੀ ਪੇ ਜਾਣਾ, ਨਦੀ ਪੇ ਜਾਣਾ, ਕਿਉਂਕਿ ਇੱਥੇ ਪਾਣੀ 20 ਫੁੱਟ ਡੂੰਘਾ Satluj ਦਰਿਆ 'ਚ ਤੇ ਸਾਡੀ ਸਿਰਦਰਦੀ ਨਾਲ ਬਣ ਜਾਂਦੀ ਹੈ। ਜਦੋਂ ਕੋਈ ਡੁੱਬ ਜਾਂਦਾ ਸਾਨੂੰ ਵੀ ਟੈਨਸ਼ਨ ਆ।
ਸਾਡੇ ਸਰਪੰਚ ਸਾਹਿਬ ਨੇ 28/5 ਦੀਆਂ ਪ੍ਰਸ਼ਾਸਨ ਨੂੰ ਰਜਿਸਟਰੀਆਂ ਕੀਤੀਆਂ ਹੋਈਆਂ ਨੇ। ਆਹ ਮੰਗ ਪੱਤਰ ਨੇ, ਦੇਖੋ ਦਰਖਾਸਤ ਵੀ ਲੁਧਿਆਣੇ ਤੋਂ ਲੋਕ ਆਉਂਦੇ ਆ, ਸ਼ਹਿਰ ਤੋਂ ਵੀ ਇੱਥੇ, ਵੀ ਤੁਸੀਂ ਇੱਥੇ ਕਾਈਂਡਲੀ ਸਾਨੂੰ ਇੱਕ ਪੁਲਿਸ ਪਾਰਟੀ ਦਿੱਤੀ ਜਾਵੇ। ਮੈਂ ਸਮਝਦਾ ਵੀ ਜੇ ਕਿਤੇ ਮਾੜਾ ਮੋਟਾ ਇੱਥੇ ਗੌਰ ਹੋਇਆ ਹੁੰਦਾ ਤਾਂ ਅੱਜ ਜਿਹੜੇ 4 ਨੌਜਵਾਨ ਉਹ
ਇਸ ਵੇਲੇ ਦੀ ਵੱਡੀ ਖਬਰ ਨਿਕਲ ਕੇ ਕਾਸਾਬਾਦ ਤੇ ਉਹ ਸਾਹਮਣੇ ਆ ਰਹੀ ਹੈ, ਜਿੱਥੇ ਕਿ ਪੰਜ ਨੌਜਵਾਨ ਜਿਹੜੇ ਕੀ ਹੈ ਨਹਾਉਣ ਗਏ ਸੀਗੇ ਤੇ ਨਹਾਉਣ ਤੋਂ ਬਾਅਦ ਜਿਹੜੇ ਕੀ ਹੈ ਡੁੱਬ ਗਏ। ਤੇ ਸਾਡੇ ਨਾਲ ਸਰਪੰਚ ਸਾਹਿਬ ਮੌਜੂਦ। ਸਰਪੰਚ ਸਾਹਿਬ, ਕੀ ਹੋਇਆ ਕੀ ਸੀਗਾ ਇੱਥੇ?
ਇੱਥੇ ਹੈ ਜੀ ਵੀ ਰੋਜ਼ ਸ਼ਹਿਰ ਦੇ ਵਿੱਚੋਂ ਸਾਡੇ ਕਾਸਾਬਾਦ ਪਿੰਡ ਤੋਂ ਤਾਂ ਲੋਕ ਨਹੀਂ ਆਉਂਦੇ, ਜਿਹੜੇ ਲੁਧਿਆਣੇ ਦੇ ਵਿੱਚੋਂ ਲੋਕ ਜਿਹੜੇ ਮੁੰਡੇ ਨਹਾਉਣ ਆਉਂਦੇ ਆ Satluj ਦਰਿਆ 'ਚ। ਦਰਿਆ ਦੇ ਵਿੱਚ ਪਹਿਲਾਂ ਪਾਣੀ ਹੈ ਨਹੀਂ ਸੀ, ਹੁਣ ਪਾਣੀ ਵੱਧਦਾ। ਜਦੋਂ ਨਹਾਉਂਦੇ ਆ ਤਾਂ ਦਰਿਆ ਦੇ ਵਿੱਚ ਡੁੱਬ ਜਾਂਦੇ ਆ। ਅਸੀਂ ਪੰਚਾਇਤ ਵੱਲੋਂ ਵੀ ਉਪਰਾਲਾ ਕਰਦੇ ਆ, ਇਹਨਾਂ ਨੂੰ ਰੋਕਦੇ ਵੀ ਆ, ਪਰ ਫਿਰ ਵੀ ਸਾਡੇ ਰੋਕਣ ਦੇ ਬਾਵਜੂਦ ਵੀ ਜਦੋਂ ਕਿਤੇ ਅਸੀਂ ਇੱਧਰ ਉੱਧਰ ਹੋ ਜਾਂਦੇ ਆ, ਫਿਰ Satluj ਤੇ ਆ ਜਾਂਦੇ ਆ। ਅੱਜ ਕਿਤੇ 6-7 ਬੱਚੇ ਨਹਾਉਣ ਆਏ ਸੀਗੇ, ਜਿਨ੍ਹਾਂ ਦੇ ਵਿੱਚੋਂ 4 ਬੱਚੇ ਆ ਜਿਹੜੇ 18, 19 ਸਾਲ, 20 ਸਾਲ, 21, 22 ਸਾਲ ਤੱਕ ਉਮਰ ਉਹਨਾਂ ਦੀ। 4 ਲੜਕੇ ਆ ਜਿਹੜੇ ਡੁੱਬ ਚੁੱਕੇ ਆ Satluj ਦਰਿਆ 'ਚ। ਤੇ ਬਸ ਸਾਡੀ ਹੁਣ ਮੰਗ ਇਹ ਆ ਕੋਈ ਇਹਦਾ ਕੋਈ ਅਰੇਂਜਮੈਂਟ ਕੀਤਾ ਜਾਵੇ ਸਰਕਾਰ ਵੱਲੋਂ, ਗਾਂਹ ਕੋਈ ਇਹਦੀ ਰੋਕਥਾਮ ਹੋ ਸਕੇ, ਨਹੀਂ ਤਾਂ ਆਏ ਦਿਨ ਕੋਈ ਨਾ ਕੋਈ ਲੜਕਾ ਇੱਥੇ ਡੁੱਬਦਾ Satluj ਦਰਿਆ 'ਚ।
ਸਰਪੰਚ ਸਾਹਿਬ, ਇਹ ਕੌਣ ਹੈ, ਕੌਣ ਸੀਗੇ? ਪ੍ਰਵਾਸੀ ਸੀਗੇ ਜਾਂ ਕਿੱਧਰ ਸੀਗੇ? ਪੰਜਾਬੀ
ਹੈ ਤਾਂ ਪ੍ਰਵਾਸੀ ਹੋਈ ਆ ਇਹ, ਕੋਈ ਉਧਰ ਸੀੜੇ ਪਿੰਡ ਤੋਂ ਆਏ ਹੋਏ ਆ। ਜਿਹੜਾ ਜ਼ਿਆਦਾ ਇਸ Satluj 'ਚ ਜਿਹੜਾ ਨਹਾਉਣ ਦਾ ਕੰਮ ਜਿਹੜਾ ਆਉਂਦਾ, ਉਹ ਪ੍ਰਵਾਸੀ ਜਿਹੜੇ ਲੋਕ ਆ ਉਹੀ ਆਉਂਦੇ ਆ ਇੱਥੇ। ਪੰਜਾਬੀ ਲੋਕ ਆ ਜਿਹੜੇ ਉਹ ਦਰਿਆ ਦੇ ਵਿੱਚ ਬਹੁਤ ਘੱਟ, 100 ਦੇ ਵਿੱਚੋਂ ਹੋ ਸਕਦਾ ਵੀ ਕਿ 2 ਜਣੇ ਆ ਗਏ, ਨਹੀਂ ਜ਼ਿਆਦਾ ਜਿਹੜੇ ਪ੍ਰਵਾਸੀ ਆ ਰੁਕਦੇ ਨਹੀਂ ਆ, ਬਸ ਨਦੀ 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 ਕਰੀ ਜਾਂਦੇ ਆ, ਬਸ ਨਦੀ ਪੇ ਜਾਣਾ, ਨਦੀ ਪੇ ਜਾਣਾ, ਕਿਉਂਕਿ ਇੱਥੇ ਪਾਣੀ 20 ਫੁੱਟ ਡੂੰਘਾ Satluj ਦਰਿਆ 'ਚ ਤੇ ਸਾਡੀ ਸਿਰਦਰਦੀ ਨਾਲ ਬਣ ਜਾਂਦੀ ਹੈ। ਜਦੋਂ ਕੋਈ ਡੁੱਬ ਜਾਂਦਾ ਸਾਨੂੰ ਵੀ ਟੈਨਸ਼ਨ ਆ, ਕਿਉਂਕਿ ਜਿਹਦਾ ਮਾਂ ਪਿਓ ਦਾ ਬੱਚਾ ਡੁੱਬ ਜਾਂਦਾ ਦੁੱਖ ਤਾਂ ਫਿਰ ਹੈ ਹੀ ਹੈ ਜੀ। ਅਸੀਂ ਵੀ ਜਦ ਇੱਥੇ ਆਏ ਹੋਏ ਆ, ਆਹ ਮੁਲਾਜ਼ਮਾਂ ਨੂੰ ਫੋਨ ਕੀਤਾ, ਉਹ ਵੀ ਆਏ ਆ।
ਹਾਂਜੀ, ਤੇ ਹੁਣ ਕਿੰਨੇ ਕੁ ਬੱਚੇ ਦਾ ਤਲਾਸ਼ ਹੋ ਚੁੱਕੀ, ਕਿੰਨੇ ਬੱਚੇ ਨੂੰ ਬਾਹਰ ਕੱਢ ਚੁੱਕੇ ਦਰਿਆ 'ਚ?
ਦਰਿਆ 'ਚ ਹਲੇ ਕੋਈ ਨਹੀਂ ਜੀ ਕੱਢਿਆ, ਜਿਹੜੇ 4 ਡੁੱਬ ਗਿਆ ਉਹ ਦਰਿਆ 'ਚ ਹੀ ਆ ਹਲੇ। ਗੋਤਾਖੋਰ ਆ ਇਹਨਾਂ ਦੀ ਕੋਈ ਪਟਿਆਲੇ ਦੀ ਕੋਈ ਟੀਮ ਆ ਗੋਤਾਖੋਰ ਜਿਹੜੀ, ਜਿਨ੍ਹਾਂ ਦੇ ਬੱਚੇ ਡੁੱਬੇ ਉਹਨਾਂ ਦੀ ਗੱਲ ਹੋਈ ਆ ਉਹਨਾਂ ਨਾਲ, ਉਹ ਆ ਰਹੇ ਆ, ਕਹਿੰਦੇ 1.5-2 ਘੰਟੇ 'ਚ ਇੱਥੇ ਪਹੁੰਚ ਰਹੇ ਨੇ ਤੇ ਉਹ ਆ ਕੇ ਰਾਤ ਨੂੰ ਬੱਚਿਆਂ ਨੂੰ ਕੱਢਣਗੇ।
ਪਰ ਉੱਥੇ ਦੱਸਿਆ ਜਾ ਰਿਹਾ 2 ਬੱਚੇ ਬਾਹਰ ਕੱਢ ਲਿੱਤੇ ਗਏ ਨੇ।
ਨਹੀਂ, ਉਹ ਨਾਲ ਹੀ ਨਹਾਉਂਦੇ ਸੀਗੇ, ਨਾਲ ਨਹਾਉਂਦੇ ਸੀ, ਉਹ ਕਿਨਾਰੇ ਤੇ ਸੀਗੇ, ਉਹ ਬਾਹਰ ਆ ਗਏ, ਜਿਹੜੇ ਨਹਾ ਰਹੇ ਸੀਗੇ ਉਹ ਦਰਿਆ 'ਚ ਚਲੇ ਗਏ।
ਅੱਛਾ।
ਕਿਉਂਕਿ ਪਾਣੀ ਡੂੰਘਾ ਜੀ, 15-20 ਫੁੱਟ ਪਾਣੀ ਡੂੰਘਾ ਇੱਥੇ।
ਟੋਟਲ ਕਿੰਨੇ ਕੁ ਬੱਚੇ ਨਹਾ ਰਹੇ ਸੀਗੇ?
6 7 6 6 ਜਣੇ ਸੀਗੇ।
ਗੋਤਾਖੋਰ ਨੇ ਕਿੰਨੇ ਕੋ ਲੱਭੇ?
ਨਹੀਂ, ਗੋਤਾਖੋਰ ਤਾਂ ਆਏ ਨਹੀਂ ਚੱਲੇ।
ਗੋਤਾਖੋਰ ਨਹੀਂ ਆਇਆ ਜੀ, ਕੋਈ ਵੀ ਨਹੀਂ ਆਇਆ?
ਨਹੀਂ ਜੀ, ਗੋਤਾਖੋਰ ਨਹੀਂ ਆਇਆ।
ਪੁਲਿਸ ਕਿੰਨੀ ਦੇਰ ਬਾਅਦ ਪਹੁੰਚੀ ਇੱਥੇ?
ਪੁਲਿਸ ਦਾ ਜਦੋਂ ਪੁਲਿਸ ਨੂੰ ਫੋਨ ਕੀਤਾ, ਪੁਲਿਸ ਤਾਂ ਆ ਗਈ। ਪੁਲਿਸ ਦਾ ਕੰਮ ਇਹ ਆ ਵੀ ਜਨਤਾ ਨੂੰ ਦਰਿਆ ਤੋਂ ਪਿੱਛੇ ਕਰਨਾ, ਹੋਰ ਉਹਨਾਂ ਨੇ ਨਾ ਤਾਂ ਦਰਿਆ 'ਚ ਵੜਨਾ, ਠੀਕ ਹੈ ਜੀ, ਤੇ ਨਾ ਉਹਨਾਂ ਦੀ ਆਪਣੀ ਡਿਊਟੀ ਭੁਗਤਾਉਣੀ ਉਹਨਾਂ ਨੇ ਵੀ ਕੋਈ ਦਰਿਆ ਦੇ ਵਿੱਚ ਨਾ ਕੋਈ ਹੋਰ ਹਾਦਸਾ ਇਦਾਂ ਦਾ ਹੋ ਜਾਵੇ, ਉਹ ਤਾਂ ਲੋਕਾਂ ਨੂੰ ਪਿੱਛੇ ਕਰਨਗੇ। ਪਰ ਜਿਹੜਾ ਕੰਮ ਆ ਉਹ ਗੋਤਾਖੋਰਾਂ ਦਾ ਵਾ, ਉਹ ਪਾਣੀ 'ਚ ਵੜਨਗੇ ਤਾਂ ਲਾਸ਼ਾਂ ਲੱਭਣਗੇ।
ਦੇਖੋ ਇਹ ਨਾ, ਇਹ ਦੇਖੋ, ਇਹ ਸਰਪੰਚ ਸਾਹਿਬ, ਇਹ ਸਾਡੀਆਂ ਰਜਿਸਟਰੀਆਂ ਕੀਤੀਆਂ ਹੋਈਆਂ ਪ੍ਰਸ਼ਾਸਨ ਨੂੰ। ਇਹ ਕੋਈ ਅੱਜ ਪਹਿਲੀ ਘਟਨਾ ਨਹੀਂ ਹੋਈ। ਜਿਹੜੇ ਤਾਂ ਪਿੰਡ ਦੇ ਵਸਨੀਕ ਨੇ ਆਲੇ ਦੁਆਲੇ ਦੇ ਜਿਹੜੇ, ਉਹਨਾਂ ਨੂੰ ਤਾਂ ਪਤਾ ਵੀ ਇਹ ਪਾਣੀ ਡੂੰਘਾ। ਜਿਹੜੇ ਬੱਚੇ ਨੇ ਵਿਚਾਰੇ ਸ਼ਹਿਰੀ ਨੇ, ਸੋ ਉਹਨਾਂ ਨੂੰ ਨਹੀਂ ਪਤਾ ਲੱਗਦਾ ਵੀ ਇੱਥੇ ਪਾਣੀ ਕਿੰਨਾ ਡੂੰਘਾ ਕਿੰਨਾ ਨਹੀਂ। ਉਹ ਸੰਡੇ ਆ, ਅਗਲਾ ਆਉਂਦਾ ਨਹਾਉਣ ਇੱਥੇ, ਤੁਸੀਂ ਇੰਜੋਏ ਕਰਨ ਕਹਿ ਲਓ ਜਾਂ ਜੋ ਵੀ ਹੈ ਨਾ, ਗਰਮੀ ਤੋਂ ਨਿਜਾਤ। ਸੋ ਮੈਂ ਧਿਆਨ ਦਵਾਉਣਾ ਵੀ ਇਹ ਸਾਡੇ ਸਰਪੰਚ ਸਾਹਿਬ ਨੇ 28/5 ਦੀਆਂ ਪ੍ਰਸ਼ਾਸਨ ਨੂੰ ਰਜਿਸਟਰੀਆਂ ਕੀਤੀਆਂ ਹੋਈਆਂ ਨੇ। ਆਹ ਮੰਗ ਪੱਤਰ ਨੇ, ਦੇਖੋ, ਦਰਖਾਸਤ ਵੀ ਲੁਧਿਆਣੇ ਤੋਂ ਲੋਕ ਆਉਂਦੇ ਆ, ਸ਼ਹਿਰ ਤੋਂ ਵੀ ਇੱਥੇ ਵੀ ਤੁਸੀਂ ਇੱਥੇ ਕਾਈਂਡਲੀ ਸਾਨੂੰ ਇੱਕ ਪੁਲਿਸ ਪਾਰਟੀ ਦਿੱਤੀ ਜਾਵੇ। ਮੈਂ ਸਮਝਦਾ ਵੀ ਜੇ ਕਿਤੇ ਮਾੜਾ ਮੋਟਾ ਤੇ ਗੌਰ ਹੋਇਆ ਹੁੰਦਾ ਤਾਂ ਅੱਜ ਜਿਹੜੇ 4 ਨੌਜਵਾਨ ਉਹ ਬਚਦੇ।
ਨਹੀਂ, ਉਹਨੂੰ ਲੱਭੇ ਜਾ ਰਹੇ ਨੌਜਵਾਨ ਜਾਂ ਕੀ ਕਰ?
ਲੱਭਣਾ ਉਹਨਾਂ ਨੇ ਹੁਣ, ਉਹ ਤਾਂ ਤਕਰੀਬਨ 7 ਘੰਟੇ 7.5 ਘੰਟੇ ਦਾ ਵਕਫਾ ਹੋ ਚੁੱਕਿਆ। 3 ਵਜੇ ਦੇ ਤਕਰੀਬਨ ਇਹ ਮੁੰਡੇ ਸੀ, ਜਦ ਉਹਨਾਂ ਨੇ ਪਿੰਡ ਤੋਂ ਇਤਲਾਹ ਦਿੱਤੀ, ਪਿੰਡ ਵਾਲੇ ਆਏ, ਪ੍ਰਸ਼ਾਸਨ ਆਇਆ। ਜੇ ਗੋਤਾਖੋਰ ਇੱਥੇ ਹੁੰਦੇ ਤਾਂ ਸ਼ਾਇਦ ਉਹ ਲੱਭ ਜਾਂਦੇ, ਪਰ ਉਹ ਟੀਮ ਆ ਹੁਣ ਜਿਵੇਂ ਜਿਵੇਂ ਨਹੀਂ, ਹਜੇ ਆ ਰਹੇ ਨੇ, ਏਸੀਪੀ ਸਾਹਿਬ ਆਏ ਨੇ ਹੁਣ, ਐਸਐਚਓ ਸਾਹਿਬ ਵੀ ਪਹਿਲਾਂ ਆ ਕੇ ਚਲੇ ਗਏ, ਦੁਬਾਰਾ ਆਏ ਆ ਉਹ।
ਨਹੀਂ ਕੋਈ ਪਹੁੰਚਿਆ ਇੱਥੇ?
ਸੋ ਸਾਡੀ ਪ੍ਰਸ਼ਾਸਨ ਮੂਹਰੇ ਬੇਨਤੀ ਹੈ ਕਿ ਇਹ ਤਾਂ ਅਸੀਂ ਜਾਨਾਂ ਗਵਾ ਲਈਆਂ, ਵੀ ਸਾਡੀ ਹੱਥ ਜੋੜ ਕੇ ਬੇਨਤੀ, ਹੁਣ ਪੀਸੀਆਰ ਅੱਜ ਆਇਆ ਵੀ ਇੱਥੇ ਇੱਕ ਪੱਕਾ ਪਰਮਾਨੈਂਟਲੀ ਜਿਹੜੀ ਪੀਸੀਆਰ ਦੀ ਟੀਮ ਆ। ਮੈਂ ਤੁਹਾਡੇ ਮਾਧਿਅਮ ਰਾਹੀਂ ਵੀ ਬੇਨਤੀ ਕਰਦਾ ਸਾਰੇ Ludhiana ਵਾਸੀਆਂ ਨੂੰ ਕਿ Satluj ਦਰਿਆ ਇਹ ਬੜਾ ਡੂੰਘਾ, ਜੇ ਤੁਹਾਨੂੰ ਤੈਰਨਾ ਨਹੀਂ ਆਉਂਦਾ, ਆਪਣੇ ਤੇ ਆਪਣੇ ਪਰਿਵਾਰ ਦੀ ਜ਼ਿੰਦਗੀ ਬਰਬਾਦ ਨਾ ਕਰੋ।
ਨੌਜਵਾਨਾਂ ਵੱਲੋਂ ਤਾਂ ਚਲੋ, ਨੌਜਵਾਨਾਂ ਵੱਲੋਂ ਤਾਂ ਇਹ ਗਲਤੀ ਹੋਈ, ਪਰ ਲੱਗਦਾ ਨਹੀਂ ਪ੍ਰਸ਼ਾਸਨ ਦੀ ਵੀ ਵੱਡੀ
ਮੈਂ ਤਾਂ ਆਹ ਦਿਖਾ ਰਿਹਾ, ਦੇਖੋ, Chief Minister Punjab, CP Ludhiana, Human Right Commission Chandigarh, DGP Punjab. ਪ੍ਰਸ਼ਾਸਨ ਇਹਦਾ ਜਵਾਬ ਦੇ ਸਕਦਾ, ਅਸੀਂ ਕੀ ਕਰ ਸਕਦੇ ਹਾਂ ਇਹਦੇ 'ਚ?
ਪ੍ਰਸ਼ਾਸਨ ਮੌਕੇ ਤੇ ਪਹੁੰਚਿਆ, ਤੁਹਾਡੀ ਗੱਲਬਾਤ ਕੋਈ ਹੋਈ ਹੋਣੀ ਪਿੰਡ ਦੇ ਬਹੁਤ
ਉਹਨਾਂ ਕੋਲ ਜਿਹੜੀ ਟੀਮ ਆ, ਦੇਖੋ, ਸਰਕਾਰੀ ਗੋਤਾਖੋਰ ਤਾਂ ਕੋਈ ਹੁੰਦੇ ਨਹੀਂ, ਜਿਹੜੇ ਉਹਨਾਂ ਕੋਲ ਪ੍ਰਾਈਵੇਟ ਹੈਗੇ ਆ, ਉਹਨਾਂ ਨੂੰ ਉਹਨਾਂ ਨੇ ਫੋਨ ਕੀਤਾ, ਆਲਰੇਡੀ ਉਹ ਕਰ ਚੁੱਕੇ ਸੀਗੇ ਫੋਨ, ਉਹ ਆ ਰਹੇ ਆ। ਤੇ ਇਹ ਮੈਂ ਬਾਅਦ ਚ ਆਇਆ, ਮੈਂ ਬਾਹਰ ਸੀ, ਤੇ ਬਾਕੀ ਇਹਨਾਂ ਨੂੰ
ਕੌਣ ਤੁਹਾਡੇ ਵੱਲੋਂ ਕਿਹੜਾ ਪਰਿਵਾਰ ਡੁੱਬਿਆ ਹੋਇਆ?
मेरा भाई है।
भाई है?
हाँ। चाचे का लड़का है।
क्या नाम है उसका?
मिसबाहुल।
अच्छा, क्या करने आया था?
वैसे नहाने आया था लड़के सबके साथ, सारा स्टूडेंट ही लड़का है वो, सारा ग्रुप में आया था।
कितनी उम्र है?
उसका 18-20 साल है।
तो
20 साल है लड़के का।
क्या करता है वो?
वो पढ़ाई करता है।
वो पढ़ाई करता है।
हाँ, नाइन्थ क्लास में।
अच्छा।
हाँ।
तो कोई इतनी देर होगी, कोई पुलिस प्रशासन से कोई?
कोई पुलिस वाले को मैं बहुत मिन्नती किया हूँ, मैं हाथ जोड़ के मिन्नती किया हूँ, सर गोतेखोर ਨੂੰ बुलाओ। कहता मेरा काम नहीं है, आप अरेंज करो। मैं कहा मैं किसे अरेंज करूँ, मैं कहाँ जाऊँगा, मैं यहाँ प्रवासी तो हूँ, मैं किसको कहूँ, मैं आप ही को कहूँगा, मिनती करूँगा। वो फिर भी वो मेरा बात सुना ही नहीं, वो चलता बना है। उसके बाद एक प्रेस रिपोर्टर भी आया था, प्रेस रिपोर्टर को भी मैंने कहा जी सर आप मंगा दो। कहता वो मेरा काम नहीं है, मेरा काम है रिपोर्ट लिखना। मैं कहा रिपोर्ट ही लिख करके क्या करोगे आप, जब बंदा ही नहीं है रिपोर्ट क्या बनाओगे आप? बंदे को पहले आप हासिल करो ना, आप तो रिपोर्ट बना के जा रहे हो, हासिल तो हुआ ही नहीं कुछ, तो चला गया वो। मैं बहुत मेहनत किया हूँ।
ਸੋ ਬਿਲਕੁਲ ਜਿਹੜੇ ਨੌਜਵਾਨ ਪੰਜ ਛੇ।
क्या नाम है आपका?
समीर खान।
समीर खान, कहाँ के रहने वाले हैं?
चुंगी के, राहुल।
अच्छा, आज क्या हुआ था आपके साथ, कितने लोग आए थे नहाने?
छः जने आए थे, ऐसे ही दोस्त के घर आए थे, यहाँ दोस्त का घर है।
अच्छा।
तो फिर इधर आ गए थे।
छह के छह लोगों के क्या नाम है?
समीर, शहबाज, एहसान और मिसाहुल और जाहिर और समी।
जो डूबे हैं उनके क्या नाम है?
समी, एहसान और जाहिर और मिसाहुल।
कहाँ कहाँ के रहने वाले हैं?
पांच तो हमारी चुंगी के ही हैं और जो एहसान है वो इधर ही रहता है।
क्या उम्र हो?
उम्र वही 17, 18, 19 के आसपास।
ये काम क्या करते बच्चे ये पढ़ते हैं?
काम पढ़ते हैं अभी।
अच्छा, जो डूबे हैं वो उनके यहाँ पे माँ बाप हैं या वो यहाँ पर अकेले रहते हैं?
सभी आई हैं, फैमिली पूरी।
अच्छा, मूल रूप से कहाँ से रहने वाले हैं?
तो अब ऐसे तो पता नहीं, वही यूपी के होंगे।
कितनी उम्र होगी इनकी?
किन की?
जो डूबे हैं।
17, 18, 19 के आसपास।
अच्छा, तो फिर जब आपके सामने डूबे तो उस समय आपने क्या देखा था कि डूब रहे थे तो आपने शोर नहीं मचाया या क्या किया?
नहीं, हम भी डूब ही गए थे, हम छः इकट्ठे थे ना।
अच्छा।
तो सभी डूब गए थे, तो हम दोनों तो इधर वो थे ना कोई बंदे सब।
अच्छा।
तो हम दोनों को तो निकाल लिया। जैसे हमें होश होश आया तो फिर जो यहाँ इधर जिसका घर है ना, तो उसके घर गए थे बताने।
अच्छा।
तो फिर ऐसे पूरी फैमिली को बताए तो।
किसके घर जाकर पहले बताया?
एहसान के घर, जिसका घर यहाँ पे है पास में।
ठीक है।
सरपंच का बोलना है कि बार बार रोकने के बावजूद बच्चे नहीं हटते हैं यहाँ पर।
यहाँ पर और भी बच्चे थे कि पैर आपका फिसला है या पानी एकदम ज्यादा आ गया?
नहीं, कुछ पता ही नहीं लगा, हम तो किनारे ही पे नहा रहे थे।
अच्छा।
तो क्या हुआ क्या नहीं हुआ कुछ पता ही नहीं लगा। जब होश आया तब वो मिले नहीं।
आपका क्या नाम है?
समीर खान।
ਹੁਣ ਅਸੀਂ ਬੁਲਾਇਆ, ਗੋਤਾਖੋਰ ਬੁਲਾਇਆ, ਸਾਰੇ ਕੰਟਰੋਲ ਨੂੰ ਦੱਸਦਾ, ਐਨਡੀਆਰਐਫ ਨੂੰ ਦੱਸਦਾ, ਅਸੀਂ ਲੱਭਦੇ ਹਾਂ ਬੱਚਿਆਂ ਦੀ।
ਜੀ ਸਰ, 6 ਘੰਟੇ ਬੀਤ ਚੁੱਕੇ ਨੇ।
ਕੋਸ਼ਿਸ਼ ਕਰ ਰਹੇ ਹਾਂ, ਕੋਈ ਪਾਣੀ ਚੜਿਆ ਹੈ, ਹਨੇਰਾ ਹੈ, ਬੰਦੋਬਸਤ ਕਰਕੇ ਨੋਟ ਕਰਾਤਾ, ਕਰਾਉਂਦੇ ਹਾਂ ਰੈਸਕਿਊ ਆਪਰੇਸ਼ਨ।
ਠੀਕ ਹੈ। ਤੇ ਬੱਚੇ ਕਿੱਥੇ ਦੇ ਸੀਗੇ, ਕੁਝ ਪਤਾ ਲੱਗ ਸਕਿਆ ਸਰ? ਯੂਪੀ ਬਿਹਾਰ ਦੇ?
ਕੁਝ ਸੀੜੇ ਪਿੰਡ ਦੇ ਹੈ।
ਠੀਕ ਹੈ।
ਜੀ, ਤੇ ਇਹ ਰਹਿਣ ਵਾਲੇ ਕਿੱਥੇ ਦੇ? ਯੂਪੀ ਬਿਹਾਰ ਦੇ ਪ੍ਰਵਾਸੀ ਨੇ?
ਚਲੋ, ਆਪਣੇ ਬੰਦੇ ਹੈ ਸਾਰੇ ਘਰ, ਜੋ ਵੀ ਹੈ, ਪਹਿਲੇ ਫਿਲਹਾਲ ਤਾਂ ਇਨਸਾਨ ਹੈ, ਬੰਦੇ ਹੈ, ਦੇਖਦੇ ਹਾਂ।
Ludhiana Live ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਯੂਨ ਬੇਰੀ, ਪਿੰਡ ਕਾਸਾਬਾਦ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਇੱਕ ਮੰਦਭਾਗੀ ਖਬਰ ਜਿਹੜੀ ਹੈ ਸਾਹਮਣੇ ਆਈ ਹੈ, ਜਿੱਥੇ ਕਿ ਚਾਰ ਤੋਂ ਵੱਧ ਨੌਜਵਾਨ ਜਿਹੜੇ ਇੱਥੇ ਨਹਾਉਣ ਆਏ ਸੀਗੇ ਤੇ ਜਿਹੜੇ ਕਿ ਇੱਥੇ ਨਹਾਉਣ ਆਏ ਸੀਗੇ, ਉਸ ਤੋਂ ਬਾਅਦ ਜਿਹੜੀ ਕਿ ਜਾਣਕਾਰੀ ਅਨੁਸਾਰ ਦੱਸਿਆ ਜਾ ਰਿਹਾ ਕਿ ਪਾਣੀ ਦਾ ਬਹਾਵ ਜਾਂ ਕੁਝ ਇੱਦਾਂ ਦੀ ਕੋਈ ਘਟਨਾ ਹੋਈ ਤੇ ਜਿਹੜੇ ਕਿ ਇਹ ਚਾਰ ਨੌਜਵਾਨ ਜਿਹੜੇ ਡੁੱਬ ਗਏ, ਜਿਹੜੇ ਕਿ ਇਹ ਦੋ ਹਜੇ ਕੀ ਬਰਾਮਦ ਹੋਏ ਨੇ ਤੇ ਪੁਲਿਸ ਪ੍ਰਸ਼ਾਸਨ ਵੀ ਇੱਥੇ ਜਿਹੜੀ ਕੀ ਹੈ ਮੌਕੇ ਤੇ ਬੜੀ ਲੇਟ ਪਹੁੰਚੀ ਹੈ ਤੇ ਪਰਿਵਾਰ ਮੈਂਬਰਾਂ ਦਾ ਕਹਿਣਾ ਹੈ ਕਿ ਜਿਹੜਾ ਕਿ 7 ਘੰਟੇ ਹੋ ਗਏ, ਹਾਲੇ ਤੱਕ ਜਿਹੜੀ ਕੀ ਹੈ ਚਾਰ ਬੋਡੀਆਂ ਜਿਹੜੀਆਂ ਨਹੀਂ ਮਿਲੀ ਗਈਆਂ। ਤੇ ਹੁਣ ਪੁਲਿਸ ਪ੍ਰਸ਼ਾਸਨ ਨੂੰ ਵੀ ਉਹਨਾਂ ਨੇ ਕਿਹਾ ਕਿ ਗੋਤਾਖੋਰ ਨੂੰ ਜਿਹੜਾ ਕਿ ਇਤਲਾਹ ਦਿੱਤੀ ਜਾਵੇ। ਪੁਲਿਸ ਪ੍ਰਸ਼ਾਸਨ ਦੀ ਵੀ ਵੱਡੀ ਨਾਕਾਮੀ ਹੈ ਕਿ ਉਹਨਾਂ ਨੇ ਸਾਫ਼ ਸਪਸ਼ਟੀ ਦੇ ਤੌਰ ਤੇ ਕਿਹਾ ਕਿ ਤੁਸੀਂ ਆਪਣੇ ਗੋਤਾਖੋਰ ਤੁਸੀਂ ਆਪ ਅਰੇਂਜ ਕਰੋ। ਇੱਦਾਂ ਦੀ ਜਿਹੜੀ ਕੀ ਹੈ ਉਹਨਾਂ ਨੇ ਪ੍ਰਸ਼ਾਸਨ ਵੱਲੋਂ ਪ੍ਰਸ਼ਾਸਨ ਨੇ ਪਰਿਵਾਰ ਮੈਂਬਰਾਂ ਨੂੰ ਕਿਹਾ ਵਾ। ਹੁਣ ਦੇਖਣਾ ਇਹ ਹੋਏਗਾ ਕਿ ਜਿਹੜੀ ਚਾਰ ਨੌਜਵਾਨ ਜਿਹੜੇ ਡੁੱਬੇ ਨੇ ਤੇ ਉਹਨਾਂ ਨੂੰ ਪੁਲਿਸ ਤੇ ਜਾਂ ਗੋਤਾਖੋਰ ਵੱਲੋਂ ਕਿੰਨੀ ਜਲਦੀ ਲੱਭਿਆ ਜਾਂਦਾ ਵਾ। ਜੁੜੇ ਰਹੋ Ludhiana Live ਦੇ ਨਾਲ, ਹਨੀ ਨਾਲ ਜੂਨ ਮੇਰੀ ਰਿਪੋਰਟ। ਧੰਨਵਾਦ।